ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਜਿਹੜੀਆਂ ਇੰਸਟਰਕਸ਼ਨਸ ਨੇ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਇੰਚਾਰਜ ਸਪੈਸ਼ਲ ਸੈੱਲ ਰਾਜਪੁਰਾ ਕੋਲ ਇਨਫੋਰਮੇਸ਼ਨ ਸੀ, ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ under the supervision of ASP D ਤੇ ਐਸਪੀ ਡੀ ਪਟਿਆਲਾ, ਇਹਨਾਂ ਨੇ ਚੰਗੀ ਰਿਕਵਰੀ ਕੀਤੀ ਹੈ। ਪੰਜ ਵੈਪਨ ਇਹਦੇ 'ਚ ਰਿਕਵਰ ਹੋਏ ਹੈ। ਤਿੰਨ ਅਸਲੇ ਨੇ 32 ਬੋਰ ਦੇ, ਇੱਕ ਹੈਗਾ 30 ਦਾ ਤੇ ਇੱਕ 315 ਦਾ। ਇਹਦੇ 'ਚ ਦੋ ਬੰਦੇ ਅਰੈਸਟ ਕੀਤੇ ਗਏ ਨੇ। ਇਹਨਾਂ 'ਚ ਇੱਕ ਦਾ ਨਾਮ ਹੈਗਾ ਮਲਕੀਤ ਉਰਫ ਮੈਕਸ, ਇਹ ਅਰਾਊਂਡ 30 ਕੁ ਸਾਲ ਦਾ, ਤੇ ਦੂਜਾ ਬੰਦਾ ਜਿਹੜਾ ਅਰੈਸਟ ਹੋਇਆ ਉਹ ਸੰਦੀਪ ਉਰਫ ਦੀਪ ਹੈ, ਇਹ 35 ਕੁ ਸਾਲ ਦਾ ਹੈ। ਇਹਦੇ 'ਚ ਜ਼ਿਕਰਯੋਗ ਹੈ ਕਿ ਸੰਦੀਪ ਜਿਹੜਾ ਹੈਗਾ ਉਹਦੇ ਤੇ 10 ਪਰਚੇ ਪਹਿਲਾਂ ਵੀ ਦਰਜ ਨੇ ਤੇ ਦੋ ਪਰਚੇ ਹੋਰ ਇਹਦੇ 'ਚ ਟਰੇਸ ਹੋਏ ਨੇ, ਜਿਹੜਾ 131/24 ਸਿਟੀ ਰਾਜਪੁਰੇ ਦਾ, ਜਿਹਦੇ 'ਚ ਐਕਸਟੋਰਸ਼ਨ ਕਾਲ ਕੀਤੀ ਗਈ ਸੀ, ਪੈਸੇ ਮੰਗੇ ਗਏ ਸੀ, ਤੇ ਇੱਕ IT city Mohali ਦਾ ਵੀ ਪਰਚਾ ਇਹਦੇ 'ਚ ਟਰੇਸ ਹੋਇਆ, ਉਹਦੇ ਵਿੱਚ ਵੀ ਫਿਰੌਤੀ ਮੰਗੀ ਗਈ ਸੀ, ਜਿਹੜੇ ਬਾਹਰ ਗੈਂਗਸਟਰ ਬੈਠੇ ਨੇ। ਇਹਨਾਂ ਦੀ ਜਿਹੜੀ ਐਸੋਸੀਏਸ਼ਨ ਹੈ ਉਹ ਗੋਲਡੀ ਢਿੱਲੋਂ ਨਾਲ ਹੈ, ਜਿਹੜਾ ਰਾਜਪੁਰੇ ਨੂੰ ਬਿਲੋਂਗ ਕਰਦਾ ਬਟ ਬਾਹਰ ਹੈ। ਸੋ ਉਹਨੇ ਐਕਸਟੋਰਸ਼ਨ ਕਾਲਸ ਕੀਤੀਆਂ ਸੀ। ਇਹਦੇ ਨਾਲ ਐਕਸਟੋਰਸ਼ਨ ਦਾ ਜਿਹੜਾ ਇਹ ਇੱਥੇ ਚੱਲ ਰਿਹਾ ਸੀਗਾ ਰਾਜਪੁਰਾ ਤੇ ਮੋਹਾਲੀ ਦੇ ਏਰੀਏ 'ਚ, ਉਹਨੂੰ ਕਾਫੀ ਹੱਦ ਤੱਕ ਠੱਲ ਪਊ।
ਸਰ, ਕਿੰਨੇ ਬਾਕੀ ਹੋਰ ਕੋਈ ਗੈਂਗ ਨਾਲ ਵੀ ਸੰਬੰਧਿਤ ਹੈ ਜਾਂ ਇਕੱਲੇ ਗੋਲਡੀ?
ਗੋਲਡੀ ਢਿੱਲੋਂ ਨਾਲ ਹਜੇ ਤੱਕ ਇਹਨਾਂ ਦੀ ਐਸੋਸੀਏਸ਼ਨ ਕਲੀਅਰ ਹੋਈ ਹੈ, ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਚੱਲੂਗੀ ਉਹਦੇ 'ਚ ਕਲੀਅਰ ਹੋਏਗੀ।
ਸਰ, ਇਹ ਕਿਵੇਂ ਸੰਪਰਕ ਚ ਆਏ ਆਪਸ ਚ ਦੋਨਾਂ ਦੇ, ਗੋਲਡੀ ਔਰ?
ਇਹ ਗੋਲਡੀ ਢਿੱਲੋਂ ਨੇ ਹੀ ਆਪਸ 'ਚ ਇਕੱਠੇ ਕੀਤੇ ਸੀਗੇ। ਦੋਨੋਂ ਗੋਲਡੀ ਢਿੱਲੋਂ ਨਾਲ ਇੰਡੀਵਿਜੂਅਲੀ ਟੱਚ ਵਿੱਚ ਸੀਗੇ ਥਰੂ ਸੋਸ਼ਲ ਮੀਡੀਆ, ਤੇ ਉਹਨੇ ਬਾਅਦ 'ਚ ਇਹਨਾਂ ਨੂੰ ਇਕੱਠੇ ਕੀਤਾ।
ਸਰ, ਲੱਗਦਾ ਹੈ ਵਿਦੇਸ਼ਾਂ 'ਚੋਂ ਜਿਸ ਤਰ੍ਹਾਂ ਦਾ ਇਹ ਇੱਕ ਮੈਸੇਜ ਚੱਲ ਰਿਹਾ ਹੈ, ਇਹਦੇ ਨਾਲ ਕਿਤੇ ਨਾ ਕਿਤੇ ਪੰਜਾਬ ਟਾਰਗੇਟ ਹੋ ਰਿਹਾ?
ਜਿਹੜੇ ਇਹ ਗੈਂਗਸਟਰ ਨੇ ਜਿਹੜੇ ਬਾਹਰ ਬੈਠੇ ਨੇ, ਉਹ ਐਕਸਟੋਰਸ਼ਨ ਕਾਲਸ ਕਰ ਰਹੇ ਆ ਰੈਗੂਲਰਲੀ, ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ। ਸੋ ਉਹਦੇ ਨਾਲ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਜਿਹੜੇ ਦੋਵੇਂ ਬੰਦੇ ਫੜੇ ਗਏ ਨੇ, ਉਹਦੇ ਨਾਲ ਕਾਫੀ ਹੱਦ ਤੱਕ ਠੱਲ ਪਊਗੀ। ਕੱਲ੍ਹ ਵੀ ਅਸੀਂ ਇਹ ਰਿਕਵਰੀ ਕੀਤੀ ਸੀ, ਉਹਦੇ 'ਚ ਵੀ ਬੰਦੇ ਫੜੇ ਗਏ ਸੀ ਪੰਜ, ਉਹ ਵੀ ਐਕਸਟੋਰਸ਼ਨ ਕਾਲਸ ਵਾਲੇ ਸੀਗੇ, ਇਹ ਵੀ ਐਕਸਟੋਰਸ਼ਨ ਵਾਲੇ। ਸੋ ਪੰਜਾਬ ਪੁਲਿਸ is committed ਕਿ ਇਹੋ ਜਿਹਾ ਕੋਈ ਵੀ ਐਕਸਟੋਰਸ਼ਨ ਜਿਹੜੀ ਕਾਲਸ ਆਉਂਦੀਆਂ, ਉਹਨਾਂ ਨੂੰ ਟਰੇਸ ਕਰਨਾ ਅਤੇ ਪ੍ਰੀਵੈਂਟ ਕਰਨਾ ਕਿ ਕਿਸੇ ਦੀ ਕੋਈ ਇੰਜਰੀ ਜਾਂ ਨੁਕਸਾਨ ਨਾ ਹੋਵੇ।
ਸਰ, ਜਿਸ ਤਰ੍ਹਾਂ ਡੀਜੀਪੀ ਪੰਜਾਬ ਨੇ ਦੱਸਿਆ ਕਿ ਇੱਕ ਵੱਡੀ ਡਿਟੇਲ ਪੰਜਾਬ ਪੁਲਿਸ ਤਿਆਰ ਕਰ ਰਹੀ ਹੈ ਕਿ ਵਿਦੇਸ਼ਾਂ ਚੋਂ ਜਿਹੜੇ ਗੈਂਗਸਟਰਾਂ ਨੂੰ ਲੈ ਕੇ ਆਉਣੇ ਆ, ਲੱਗਦਾ ਕਿ ਪਟਿਆਲਾ ਪੁਲਿਸ ਵੀ ਇਸ ਤਰ੍ਹਾਂ ਦੀ ਕੋਈ ਇੱਕ ਲਿਸਟ ਤਿਆਰ ਕਰ ਰਹੀ ਹੈ ਜਿਹਦੇ ਨਾਲ ਕੋਈ ਵਿਦੇਸ਼ ਤੋਂ ਬੰਦੇ ਜਿਹੜੇ?
ਜਿਹੜੀ ਪੰਜਾਬ ਪੁਲਿਸ ਨੇ ਲਿਸਟ ਤਿਆਰ ਕਰਨੀ ਹੈ ਜੀ, ਉਹ ਸਾਰੇ ਡਿਸਟ੍ਰਿਕਟਸ ਦੇ ਵਿੱਚੋਂ ਹੀ ਜਾਣੀ ਹੈ, because ਉਹ ਸਾਰੇ ਡਿਸਟ੍ਰਿਕਟਸ ਨੂੰ ਜਿਹੜੇ ਜਿਹੜੇ ਬੰਦੇ ਬਿਲੋਂਗ ਕਰਦੇ, ਉਹ ਸਾਰੇ ਡਿਸਟ੍ਰਿਕਟਸ ਨੇ ਕੰਟਰੀਬਿਊਟ ਕਰਨਾ। ਸੋ ਉਹ ਇੱਕ ਲਿਸਟ ਕੰਪਾਈਲ ਹੋ ਕੇ ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਸੈਂਟਰ ਲਈ ਭੇਜੀ ਜਾਊ।
ਸਰ, ਕੋਈ ਡਾਟਾ, ਕੋਈ ਤੁਹਾਨੂੰ ਜਾਣਕਾਰੀ ਦੇ ਦਿਓ ਵੀ ਕਿੰਨੇ ਕੁ ਲਿਸਟ ਦੇ ਵਿੱਚ ਕੋਈ ਤਿਆਰ, ਕਿੰਨੇ ਕੁ ਨੇ ਨਾਮ, ਕੋਈ 10 ਨੇ, 15 ਨੇ, ਥੋੜ੍ਹੀ ਵਧੀਆ ਖਬਰ ਬਣ ਜੂਗੀ।
ਇਹ ਤਾਂ ਔਨਗੋਇੰਗ ਪ੍ਰੋਸੈਸ ਹੈ, ਰੋਜ਼ ਦਾ ਚੇਂਜ ਹੁੰਦਾ ਰਹਿਣਾ, ਕੋਈ ਕਹਿ ਨਹੀਂ ਸਕਦੇ ਕਿ ਹਜੇ ਕਿੰਨੇ ਆਪਾਂ ਭੇਜੇ। ਜੇ ਮੈਂ ਅੱਜ ਦੀ ਡੇਟ ਦੀ ਗੱਲ ਕਰਾਂ, ਹੋ ਸਕਦਾ ਉਹਦੇ ਚਾਰ ਹੋਣ, ਇੱਕ ਕੱਲ੍ਹ ਨੂੰ ਹੋਰ ਐਡ ਹੋ ਜਾਏ ਜਾਂ ਇੱਕ ਅਰੈਸਟ ਹੋ ਜਾਏ, ਉਹਦੇ 'ਚ ਘੱਟ ਜਾਏ। ਸੋ ਇਹ ਤਾਂ ਔਨਗੋਇੰਗ ਪ੍ਰੋਸੈਸ ਹੈ, ਵੱਧਦਾ ਘਟਦਾ ਰਹਿਣਾ।
ਸਰ, ਇਹ ਪੈਸੇ ਦਾ ਪਤਾ ਲੱਗ ਪਾਇਆ ਕਿੰਨਾ ਕੁ ਲੈ ਚੁੱਕੇ ਸੀ ਕਿਸੇ ਤੋਂ ਜਾਂ ਕੁਛ ਰਿਕਵਰੀ?
ਨਹੀਂ, ਹਜੇ ਤੱਕ ਕੋਈ ਵੀ ਪੈਸੇ ਦੀ ਡਿਲੀਵਰੀ ਨਹੀਂ ਸੀ ਹੋਈ, ਡਿਮਾਂਡ ਕੀਤੀ ਸੀ। ਸੋ ਇਹਨਾਂ ਨੂੰ ਟਾਸਕਿੰਗ ਇਹੀ ਕੀਤੀ ਗਈ ਸੀ ਕਿ ਜਿੰਨੀ ਐਕਸਟੋਰਸ਼ਨ ਕਾਲ ਅਸੀਂ ਕੀਤੀ ਹੈ, ਉਹ ਬੰਦਿਆਂ ਨੇ ਹਜੇ ਤੱਕ ਪੈਸੇ ਨਹੀਂ ਦਿੱਤੇ ਅਤੇ ਉੱਥੇ ਫਾਇਰਿੰਗ ਕੀਤੀ ਜਾਵੇ।
ਸਰ, ਇਹ ਵੈਪਨ ਵੀ ਆਏ ਨੇ ਕਾਫੀ, ਕੱਲ੍ਹ ਵੀ ਇਸ ਤਰੀਕੇ ਦੀ ਵੈਪਨ ਦੀ ਰਿਕਵਰੀ ਸੀ, ਹੁਣ ਵੀ ਇੱਦਾਂ ਦੇ ਜਿਹੜੇ ਆਧੁਨਿਕ ਵੈਪਨ ਨੇ, ਇਹ ਕਿੱਥੋਂ ਆਏ ਨੇ ਜੀ, ਕੀ ਇਹਦਾ ਬੈਕਗ੍ਰਾਉਂਡ ਹੈ?
ਇਹ ਅਸੀਂ ਇਹਦੇ 'ਤੇ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿੱਥੋਂ ਆਏ ਆ, ਬਟ ਹਜੇ ਤੱਕ ਜਿਹੜੀ ਸਾਡੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ ਕਿ MP ਤੋਂ ਮੰਗਾਏ ਗਏ ਹੋਏ ਵੈਪਨ ਹੈ, ਸਾਰੇ MP ਤੋਂ ਭੇਜੇ ਗਏ ਨੇ। ਬਟ ਫਿਰ ਵੀ ਜਦੋਂ ਤੱਕ ਕਲੀਅਰ ਨਹੀਂ ਹੋ ਜਾਂਦਾ ਪੂਰਾ, entirely we are not clear, ਉਨੀ ਦੇਰ ਤੱਕ ਕਹਿਣਾ ਮੁਸ਼ਕਿਲ ਹੈ।
ਸਰ, ਇਹ ਬਾਰਡਰ ਏਰੀਆ ਦੇ ਉੱਪਰ ਇਸ ਨੂੰ ਲੈ ਕੇ ਕੋਈ ਐਕਸ਼ਨ ਹੈਗਾ ਤੁਹਾਡਾ ਪੁਲਿਸ ਦਾ?
ਸਰ,
ਕਿਉਂਕਿ ਕਾਫੀ ਏਰੀਆ ਜਿਹੜਾ ਉਹ ਪਟਿਆਲੇ ਦੇ ਬਾਰਡਰ ਦੇ ਵਿੱਚ ਲੱਗਦਾ ਜੀ, ਦਿੱਲੀ ਤੋਂ ਆ
ਇਹ ਵੀ ਸ਼ੰਭੂ ਬਾਰਡਰ ਤੇ ਹੈਗਾ ਕੋਈ।
ਪੰਜਾਬ ਹਰਿਆਣਾ ਬਾਰਡਰ ਨਾਲ ਹੈਗਾ ਜੀ।
ਰਿਹਾ ਜਾਂ ਉਸ।
ਰਿਪੋਰਟ ਹੋਈ, ਉਸ ਤੋਂ ਬਾਅਦ ਪੰਜਾਬ ਪੁਲਿਸ ਕਿਤੇ ਨਾ ਕਿਤੇ ਸਖਤ ਹੋ ਗਈ ਹੈ। ਕੋਈ ਪਟਿਆਲੇ ਜ਼ਿਲ੍ਹੇ 'ਚ ਕੋਈ ਡਾਟਾ ਇੱਦਾਂ ਦਾ ਸਾਹਮਣੇ ਆਇਆ ਵੀ ਕਿੰਨੀ ਇਮੀਗ੍ਰੇਸ਼ਨ ਨੇ ਜਿਨ੍ਹਾਂ 'ਤੇ ਸ਼ਿਕੰਜਾ ਕੱਸਿਆ ਕੋਈ?
ਇਮੀਗ੍ਰੇਸ਼ਨ ਸੈਂਟਰ ਅੱਜ ਡੀਐਸਪੀ ਸਿਟੀ 2 ਦੇ ਅੰਡਰ ਟੀਮ ਹੈਗੀ ਹੈ, ਉਹ ਚੈੱਕ ਕਰ ਰਹੀ ਹੈ। ਨਾਲ ਐਸਡੀਐਮ ਪਟਿਆਲਾ ਵੀ ਹੈਗੇ ਆ। ਜੁਆਇੰਟ ਟੀਮ ਐਡਮਿਨਿਸਟ੍ਰੇਸ਼ਨ ਅਤੇ ਪੁਲਿਸ ਵੱਲੋਂ ਗਈ ਹੈ। ਉਹ ਸਾਰਿਆਂ ਦੇ ਲਾਇਸੈਂਸ ਵੀ ਚੈੱਕ ਕੀਤੇ ਜਾਣਗੇ, ਸਾਰੇ ਜਿਹੜੇ ਇਮੀਗ੍ਰੇਸ਼ਨ ਸੈਂਟਰ ਹੈ ਉਹ ਵੀ ਚੈੱਕ ਕੀਤੇ ਜਾਣਗੇ। ਜੇ ਕੋਈ ਵਿਦਆਊਟ ਲਾਇਸੈਂਸ ਆਪਰੇਟ ਕਰਦਾ ਹੋਊਗਾ ਤੇ ਉਹਦੇ ਖਿਲਾਫ ਜਿਹੜਾ ਸੂਟੇਬਲ ਲੀਗਲ ਐਕਸ਼ਨ ਹੈ ਉਹ ਲਵਾਂਗੇ।
ਸਰ, ਬਹੁਤ ਸਾਰੀਆਂ ਸ਼ਿਕਾਇਤਾਂ ਇਹਨਾਂ ਦੇ ਇਮੀਗ੍ਰੇਸ਼ਨ ਸੈਂਟਰਾਂ ਦੀਆਂ ਨਾਲ ਸੰਬੰਧਿਤ ਨੇ। ਲੱਗਦਾ ਕਿ ਜਿਹੜਾ ਲੋਕਾਂ ਦੇ ਪੈਸੇ ਫਸੇ ਪਏ ਆ ਜਾਂ ਇਹਨਾਂ ਲੋਕਾਂ ਨੇ ਇੱਕ ਠੱਗੀ ਦੇ ਮੋਟਿਵ ਨਾਲ ਆਪਣੇ ਕੋਲ ਰੱਖੇ ਪਏ ਆ, ਉਹਨਾਂ ਦੀ ਸ਼ਿਕਾਇਤਾਂ ਪੰਜਾਬ ਪੁਲਿਸ ਕੋਲ ਵੀ ਨੇ, ਜ਼ਿਲ੍ਹਾ ਵਾਈਜ਼ ਵੀ ਨੇ। ਲੱਗਦਾ ਕਿ ਪੰਜਾਬ ਪੁਲਿਸ ਉਸ 'ਤੇ ਵੱਡਾ ਕੰਮ ਕਰ ਰਹੀ ਹੈ?
ਜੀ, ਮੈਂ ਜੇ ਤੁਹਾਨੂੰ ਫਿਗਰਸ 'ਚ ਦੱਸਾਂ ਤਾਂ ਮੋਰ ਦੈਨ 100 FIRs ਅਸੀਂ ਪਿਛਲੇ ਸਾਲ ਕੀਤੀਆਂ ਸੀ on the basis of this only ਕਿ ਕਿੰਨੇ ਬੰਦੇ ਨੇ ਜਿਨ੍ਹਾਂ ਨੇ ਪੈਸੇ ਦਿੱਤੇ ਏਜੰਟਸ ਨੂੰ, ਬਟ ਉਹਨਾਂ ਨੂੰ ਲੀਗਲੀ ਬਾਹਰ ਨਹੀਂ ਭੇਜਿਆ ਗਿਆ।
ਸੋ ਉਹ ਕੰਟੀਨਿਊਅਸ ਪ੍ਰੋਸੈਸ ਹੈ। ਇਸ ਸਾਲ ਵੀ ਪਰਚੇ ਦਰਜ ਹੋ ਰਹੇ ਆ। ਜਿਨ੍ਹਾਂ ਦੇ ਵੀ ਪਰਚਾ ਦਰਜ ਹੁੰਦਾ, ਅਸੀਂ ਨਾਲ ਦੀ ਨਾਲ ਡੀਸੀ ਆਫਿਸ ਨੂੰ ਰੈਕਮੈਂਡ ਕਰਦੇ ਹਾਂ ਕਿ ਇਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਵੇ। ਸੋ ਜਿਹੜਾ ਵੀ ਕੋਈ ਇਲੀਗਲ ਤਰੀਕੇ ਨਾਲ ਭੇਜਣ ਦੀ ਕੋਸ਼ਿਸ਼ ਕਰੂਗਾ ਜਾਂ ਪੈਸੇ ਕਿਸੇ ਦੇ ਮਾਰਨ ਦੀ ਕੋਸ਼ਿਸ਼ ਕਰੂਗਾ, ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਲਿਆ ਜਾਊਗਾ।
ਸਰ, ਜਿਹੜੇ ਲਾਇਸੈਂਸ ਅਪਲਾਈ ਹੋ ਰਹੇ ਨੇ, ਇਹਨਾਂ ਤੇ ਵੀ ਕੋਈ ਸਖਤੀ ਵਧਾਈ ਹੈ ਜੀ ਕਿ ਉਹ ਕਿਵੇਂ ਉਹਦਾ ਜ਼ਿਆਦਾ ਟਰੇਸ ਕੀਤਾ ਜਾਵੇ?
ਉਹਦੇ ਲਈ ਤੁਹਾਨੂੰ ਲਾਇਸੈਂਸਿੰਗ ਅਥਾਰਟੀ ਨਾਲ ਗੱਲ ਕਰਨੀ ਪਊਗੀ, ਡੀਸੀ ਸਾਹਿਬ ਨਾਲ।
ਕਿਉਂਕਿ
ਸੋ ਮੈਂ ਜਿਹੜਾ ਪੁਲਿਸ ਵਾਲਾ ਐਂਗਲ ਹੈ, ਉਹੀ ਕਵਰ ਕਰਾਂਗਾ।
ਠੀਕ ਹੈ sir, thank.
Thank you sir, thank you.